ਲਓ ਵੀ ਦੋਸਤੋ, ਅੱਜ ਵਾਲਾ ਸਥਾਨ ਤੁਸੀਂ ਨੋਟ ਕਰ ਲਿਓ। ਅੱਜ ਆਪਾਂ ਖੜੇ ਆ ਪਿੰਡ ਬਰਗਾੜੀ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਲੱਗਦਾ। ਤੇ ਇੱਥੇ ਕੀ ਆ ਸੱਜਣੋ, ਇੱਥੇ ਬੱਕਰੀਆਂ ਦੀ ਮੰਡੀ ਲੱਗਦੀ ਹੈ ਤੇ ਬੱਕਰੀਆਂ ਦੀ ਮੰਡੀ ਲੱਗਦੀ ਨੂੰ ਹੋ ਗਿਆ ਤਿੰਨ ਤੋਂ ਚਾਰ ਕੁ ਮਹੀਨੇ ਹੋਏ ਆ, ਯਾਨੀ ਕਿ ਨਵਾਂ ਨਵਾਂ ਕੰਮ ਸ਼ੁਰੂ ਹੋਇਆ। ਜਿੰਨੇ ਸੱਜਣ ਮਿੱਤਰ ਬੱਕਰੀਆਂ ਨੂੰ ਪ੍ਰੇਮ ਕਰਦੇ ਆ, ਉਹ ਇੱਥੇ ਆਉਣ, ਵੱਧ ਤੋਂ ਵੱਧ ਆਉਣ, ਵਪਾਰਕ ਖੇਤਰ ਆ ਜਿਹੜਾ ਹੋਰ ਵਾਧਾ ਹੋ ਸਕੇ, ਕਮਾਈ ਦਾ ਸਾਧਨ ਬਣ ਸਕੇ। ਤੇ ਮੰਡੀ ਦੇ ਵਿੱਚ ਤੁਹਾਨੂੰ ਅਸੀਂ ਲੈ ਕੇ ਚੱਲਦੇ ਆਂ ਤੇ ਆਜੋ ਸਾਡੇ ਨਾਲ, ਤੁਹਾਨੂੰ ਦਿਖਾਉਣੇ ਆ ਵੀ ਨਵੀਂ ਮੰਡੀ ਲੱਗਣ ਲੱਗੀ ਹੈ ਤੇ ਤੁਸੀਂ ਸਹਿਯੋਗ ਦੇਣਾ ਜਿੰਨੇ ਵੀ ਬੱਕਰੀਆਂ ਨੂੰ ਪ੍ਰੇਮ ਕਰਦੇ ਆ, ਬੱਕਰੀਆਂ ਪਾਲਣ ਵਾਲੇ ਜਿੰਨੇ ਵੀ ਵੀਰ ਆ। ਤੇ ਬਾਈ ਦੇ ਨਾਲ ਵੀ ਗੱਲਬਾਤ ਕਰਵਾਉਣੇ ਆ ਤੇ ਕਦੋਂ ਸ਼ੁਰੂ ਹੋਈ ਆ। ਤੇ ਆਹ ਇਕੱਠ ਦੇਖੋ ਸੱਜਣੋ ਪਹਿਲਾਂ ਤਾਂ ਤੁਸੀਂ ਸਾਰਾ, ਤੇ ਇੱਥੇ ਦੂਰੋਂ ਦੂਰੋਂ ਸੱਜਣ ਬਹੁਤ ਆਏ ਆ ਤੇ ਬੱਕਰੀਆਂ ਲੈ ਕੇ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਵੀ ਮੰਡੀ ਸ਼ੁਰੂ ਕਦੋਂ ਹੋਈ ਸੀਗੀ ਤੇ ਆਪਾਂ ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ ਜੀ, ਵਧੀਆ, ਤੁਸੀਂ ਸੁਣਾਓ?
ਤੇ ਬਾਈ ਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮੋਲਕ ਸਿੰਘ ਹੈ ਬਾਈ ਜੀ।
ਅਮੋਲਕ ਸਿੰਘ ਜੀ।
ਹਾਂਜੀ ਬਾਈ ਜੀ।
ਤੇ ਬਾਈ ਮੰਡੀ ਜਿਹੜੀ ਸ਼ੁਰੂ ਹੋਈ ਆ ਕਦੋਂ ਤੋਂ ਹੋਈ ਆ ਬਾਈ?
ਪੰਜ ਮਹੀਨੇ ਹੋ ਗਏ ਬਾਈ ਜੀ ਮੰਡੀ ਸ਼ੁਰੂ ਹੋਈ ਨੂੰ।
ਯਾਨੀ ਕਿ ਨਵੀਂ ਨਵੀਂ ਸ਼ੁਰੂ ਹੋਈ ਆ ਬਰਗਾੜੀ ਦੇ ਵਿੱਚ।
ਹਾਂਜੀ ਹਾਂਜੀ ਬਾਈ ਜੀ, ਨਵੀਂ ਨਵੀਂ।
ਠੀਕ ਹੈ ਜੀ। ਤੇ ਇਹ ਤੋਂ ਪਹਿਲਾਂ ਬਾਈ ਹੋਰ ਵੀ ਕਿਤੇ ਮੰਡੀ ਲੱਗਦੀ ਆ ਕਿ ਇੱਥੇ ਪਹਿਲਾਂ ਸ਼ੁਰੂ?
ਹਾਂਜੀ। ਨਹੀਂ, ਬਰਗਾੜੀ ਆਪਣੇ ਪਿੰਡ ਹੀ ਲੱਗਦੀ ਬਾਈ ਮੰਡੀ।
ਇੱਥੇ ਹੀ ਲੱਗਦੀ ਹੈ। ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਤੇ ਬਾਈ ਇੱਥੇ ਸੌਦੇ ਸੁਦੇ ਹੁਣ ਤੱਕ ਬਹੁਤ ਹੋ ਗਏ ਹੋਣੇ ਆ?
ਬਹੁਤ ਸੌਦੇ ਹੋਈ ਜਾਂਦੇ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜਾਨਵਰ ਕਿੱਥੋਂ ਕਿੱਥੋਂ ਆ ਜਾਂਦੇ ਆ?
ਜਾਨਵਰ ਬਾਈ ਦੂਰ ਦੂਰੋਂ ਸਾਰੇ, ਮੁਕਤਸਰ ਏਰੀਆ ਸਾਰਾ, ਫਰੀਦਕੋਟ ਸਾਰਾ, ਇਧਰੋਂ ਬਾਘਾ ਪੁਰਾਣਾ ਤੇ ਆਪਣਾ ਬਠਿੰਡੇ ਤੱਕ ਦੇ ਜਾਨਵਰ ਤੱਕ ਆਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਤੇ ਇੱਕ ਬਾਈ ਤੁਸੀਂ ਨਾ ਐਂ ਦੱਸ ਦਿਓ ਦਰਸ਼ਕਾਂ ਨੂੰ ਬਈ ਇਹ ਮੰਡੀ ਜਿਹੜੀ ਕਿਹੜੇ ਦਿਨ ਲੱਗਦੀ ਆ, ਵੀ ਕਿਹੜਾ ਦਿਨ ਆ ਇੱਥੇ ਜਿਹੜਾ ਮੰਡੀ ਦਾ ਜਦੋਂ ਇੱਥੇ ਮੰਡੀ ਲੱਗਦੀ ਆ?
ਇਹ ਮੰਡੀ ਬਾਈ ਹਰ ਬੁੱਧਵਾਰ ਬਹਿਬਲ ਕਲਾਂ ਰੋਡ ਤੇ ਬਰਗਾੜੀ ਵਿੱਚ ਲੱਗਦੀ ਹੈ ਬਾਈ, ਹਰ ਬੁੱਧਵਾਰ ਬਾਈ।
ਹਰ ਬੁੱਧਵਾਰ, ਯਾਨੀ ਕਿ ਹਫ਼ਤੇ 'ਚ ਇੱਕ ਦਿਨ ਲੱਗਦੀ ਆ।
ਹਾਂਜੀ, ਹਫ਼ਤੇ 'ਚ ਇੱਕ ਦਿਨ ਲੱਗਦੀ ਹੈ, ਨੇੜੇ ਨਿਰੰਕਾਰੀ ਭਵਨ।
ਠੀਕ ਹੈ ਜੀ, ਠੀਕ ਆ। ਠੀਕ ਹੈ ਜੀ, ਠੀਕ ਆ।
ਹਾਂਜੀ ਬਾਈ।
ਤੇ ਸੱਜਣੋ ਸੌਦਾ ਇੱਥੇ ਹੋਈ ਜਾਂਦਾ, ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ, ਇੱਧਰ ਕਵਰੇਜ ਹੋਰ ਕਰਦੇ ਆ ਆਪਾਂ ਜਿੱਥੇ ਜਿੱਥੇ ਸੌਦਾ ਹੋ ਰਿਹਾ ਆ। ਠੀਕ ਹੈ ਜੀ। ਤੇ ਤੁਹਾਨੂੰ ਦਿਖਾਉਣੇ ਆ ਜੀ ਕੀ ਕੀ ਆ। ਛੇ ਨਗ ਦਵਾਤੇ ਜੀ। ਠੀਕ ਹੈ ਜੀ। ਹਾਂ ਤੁਸੀਂ ਲਏ ਆ। ਠੀਕ ਹੈ ਜੀ, ਠੀਕ ਆ।
ਆਉਂਦਾ ਹੀ ਸਾਰ ਪਹਿਲੇ ਰਸੀਦ ਹੈ ਆਪਣੇ ਛੇ ਨਗਾਂ ਦੀ।
ਅੱਛਾ ਜੀ, ਆਉਂਦੇ ਆ ਸਰ ਜੀ। ਠੀਕ ਹੈ ਜੀ, ਠੀਕ ਆ। ਤੇ ਆਜੋ ਜੀ, ਦੇਖਦੇ ਆ ਆਪਾਂ ਕਿੱਥੋਂ ਕਿੱਥੋਂ ਸੱਜਣ ਇੱਥੇ ਬੈਠੇ ਆ ਤੇ ਗੱਲਬਾਤ ਕਰਦੇ ਆ, ਨਾਲੇ ਤੁਹਾਨੂੰ ਦਿਖਾਉਣੇ ਆ। ਆ ਦੋਸਤੋ ਦੇਖੋ ਮੇਮਣੇ ਆ ਤੇ ਇੱਥੇ ਸਾਡੇ ਨਾਲ ਸਾਡੇ ਪਿੰਡ ਦੇ ਤਾਇਆ ਜੀ ਨੇ ਸਾਡੇ, ਇਹ ਵੀ ਮੰਡੀ ਦੇ ਵਿੱਚ ਬੈਠੇ ਆ।
ਸਤਿ ਸ੍ਰੀ ਅਕਾਲ ਜੀ।
ਤੇ ਇੱਧਰ ਬਾਈ ਸਾਡੇ ਵਾਘਾ ਜੀ ਬੈਠਾ ਤੇ ਨਿੱਕਾ ਜੀ ਵੀ ਇੱਥੇ ਆਏ ਆ। ਸਤਿ ਸ੍ਰੀ ਅਕਾਲ ਤਾਇਆ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਾਹਲਾ ਵਧੀਆ, ਬਾਹਲਾ ਵਧੀਆ, ਕਿਰਪਾ ਦਾਤੇ ਦੀ।
ਠੀਕ ਆ। ਤੇ ਕਿੰਨੇ ਜਾਨਵਰ ਲੈ ਕੇ ਆਏ ਆ ਫਿਰ?
ਅਸੀਂ ਤਿੰਨ ਜਾਨ ਜਾਨਵਰ ਲੈ ਕੇ ਆਏ, ਤਿੰਨ ਬੱਕਰੀਆਂ।
ਤਿੰਨ ਬੱਕਰੀਆਂ।
ਹਾਂਜੀ।
ਠੀਕ ਆ। ਤੇ ਕਿਵੇਂ ਵੇਚਣ ਵਾਸਤੇ ਲੈ ਕੇ ਆਏ ਜਾਂ ਖਰੀਦਣ ਵਾਸਤੇ ਵੀ?
ਹੂੰ
ਨਾ?
ਨੇ ਲੈ ਵੀ ਲਈਦੀਆਂ, ਵੇਚ ਵੀ ਲਈਦੀਆਂ।
ਅੱਛਾ ਅੱਛਾ ਅੱਛਾ।
ਹਾਂ,
ਤੇ ਕਿੰਨੇ ਵੇ ਅੱਗੇ ਜਾਨਵਰ
ਜਾਨਵਰ ਵਿਕਿਆ ਕੋਈ ਨਹੀਂ ਹਜੇ, ਹੁਣ ਵੇਚਾਂਗੇ, ਵੇਚਾਂਗੇ, ਹੁਣੇ ਆਏ ਹਾਂ ਹਜੇ ਮੰਡੀ ਤੇ।
ਹਜੇ ਵੇਚੋਗੇ? ਠੀਕ ਹੈ ਜੀ, ਠੀਕ ਆ।
ਹਾਂ, ਹੁਣੇ ਆਏ ਹਾਂ।
ਤੇ ਕਿਹੜੇ ਕਿਹੜੇ ਜਾਨਵਰ ਆ? ਆਹੀ ਆ?
ਇੱਕ ਤਾਂ ਆਹ ਬੱਕਰੀ ਜਿਹੜੀ ਆ, ਆਹ ਲਾਈਨ 'ਚ ਖੜੀਆਂ ਤਿੰਨੇ ਹੀ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ।
ਕੀ ਹਾਲ ਚਾਲ ਆ ਬਾਈ?
ਠੀਕ ਆ, ਵਧੀਆ ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ।
ਤੇ ਬਾਈ ਆਪਣੇ ਕਿਹੜੇ ਜਾਨਵਰ?
ਆਪਣੇ ਆਹੀ ਹੈਗੇ ਜੀ ਬੈਠੇ।
ਇਹੀ?
ਹੂੰ ਇੱਕ ਉਹ ਲੈ ਕੇ।
ਠੀਕ ਆ। ਤੇ ਖਰੀਦੇ ਖਰੂਦੇ ਵੀ ਆ ਕਿ ਹਜੇ ਆ ਕੇ ਖੜੇ ਆ?
ਨਹੀਂ ਨਹੀਂ ਨਹੀਂ, ਹਜੇ ਤਾਂ ਆ ਕੇ ਖੜੇ ਹੀ ਆ ਹਜੇ ਤਾਂ।
ਤੇ ਕਿੰਨਾ ਚਿਰ ਹੋ ਗਿਆ ਬਾਈ ਆਉਂਦੇ?
ਹਾਂ, ਮੈਂ ਇੱਥੇ ਆ ਗਿਆ, ਦੋ ਤਿੰਨ ਮੰਡੀਆਂ ਆਇਆ ਮੈਂ ਇੱਥੇ।
ਦੋ ਤਿੰਨ ਮੰਡੀਆਂ ਆ।
ਹਾਂ, ਮੰਡੀ ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੱਧਦੀ ਹੈ ਮੰਡੀ ਅੱਗੇ ਨਾਲੋਂ।
ਠੀਕ ਹੈ। ਤੇ ਮੰਡੀ ਦਾ ਮਾਹੌਲ ਯਾਨੀ ਕਿ ਅੱਗੇ ਨਾਲੋਂ ਫਰਕ ਪਿਆ, ਵਧੀਆ ਕਿ ਵੱਧਦੀ ਆ ਮੰਡੀ ਅੱਗੇ ਨਾਲੋਂ? ਠੀਕ ਹੈ।
ਹਾਂ, ਬਹੁਤ ਵਧੀਆ ਚੀਜ਼ ਹੈਗੀ।
ਇਹ ਯਾਰ ਮੈਂ ਨਾ ਵੇਖਿਆ ਵੀ ਇਹ ਖੇਤਰ ਦੇ ਵਿੱਚ ਨਾ ਅੱਜ ਕੱਲ ਸੱਜਣੋ, ਮੈਂ ਨੋਟ ਕਰੀ ਗੱਲ ਵੀ ਅੱਜ ਕੱਲ ਨਾ ਬੜੇ ਬੰਦੇ ਆ ਜਿਹੜੇ ਹਨਾ ਇਹਦੇ ਵਿੱਚ ਪਏ ਆ ਬਾਈ ਹਨਾ, ਯਾਨੀ ਕਿ ਕਮਾਈ ਦਾ ਇੱਕ ਚੰਗਾ ਸਾਧਨ ਆ।
ਹੂੰ ਹੂੰ ਹਾਂ ਹਾਂ ਕਮਾਈ ਦਾ ਸਾਧਨ ਹੈਗਾ, ਬੰਦਾ ਕੰਮ ਲੱਗਿਆ ਰਹਿੰਦਾ ਹੈਗਾ, ਇਹਦੇ ਨਾਲ ਵਰਜਸ ਹੁੰਦੀ ਰਹਿੰਦੀ ਹੈਗੀ ਹੈ।
ਹੂੰ, ਨਾਲੇ ਵਧੀਆ ਵਰਜਸ ਹੁੰਦੀ ਰਹਿੰਦੀ ਹੈ ਹਨਾ।
ਹਾਂ,
ਤੇ ਕਿੰਨੇ ਕਿੰਨੇ ਤੱਕ ਮੁੱਲ ਦੀਆਂ ਬੱਕਰੀਆਂ ਆ ਜਾਂਦੀਆਂ
ਮੁੱਲ ਤਾਂ ਤਾਹਾਂ ਤਾਹਾਂ ਪਿਆ, ਜਿਹੋ ਜਿਹੀ ਨਸਲ ਉਹੋ ਜਿਹੀ ਮੁੱਲ।
ਜਿਹੋ ਜੀ ਨਸਲ? ਤੇ ਵੱਧ ਤੋਂ ਵੱਧ ਇੱਥੇ ਕਿੰਨੇ ਕੁ ਵੱਡੇ ਵੱਡੇ ਸੌਦੇ ਹੋ ਜਾਂਦੇ,
ਹੂੰ ਵੱਡੇ ਵੱਡੇ ਸੌਦੇ, ਪੂਰੇ ਡਬਲ ਸੌਦੇ ਹੁੰਦੇ ਇੱਥੇ, ਚਾਲੀ ਚਾਲੀ ਪੰਜਾਹ ਪੰਜਾਹ ਤੱਕ ਸੌਦੇ ਹੋ ਜਾਂਦੇ।
ਕਿੱਥੋਂ ਕੁ ਤੱਕ ਪਹੁੰਚ ਜਾਂਦੇ ਆ? ਚਾਲੀ ਚਾਲੀ ਪੰਜਾਹ ਪੰਜਾਹ ਤੱਕ।
ਹਾਂ।
ਠੀਕ ਹੈ ਜੀ, ਠੀਕ ਹੈ।
ਹੂੰ।
ਹਾਂ, ਕਿਵੇਂ ਤਾਇਆ?
ਦੋ ਬੱਕਰੇ ਪਝੱਤਰ ਪਝੱਤਰ ਹਜ਼ਾਰ ਦੇ ਵਿੱਚ ਆ, ਐਵੇਂ ਨਹੀਂ ਜਵਾਕ ਕੈਨੇਡਾ ਜਾ ਵੜੇ, ਬੱਕਰੀਆਂ ਦੇ ਸਿਰੋਂ ਕੈਨੇਡਾ ਗਏ ਆ।
ਅੱਛਾ। ਹੂੰ, ਇਹ ਦੋਸਤੋ ਆ ਸਾਡੇ ਪਿੰਡ ਦੇ ਤਾਇਆ ਜੀ ਆ।
ਹਾਂ ਹਾਂ, ਮਲਕੀਤ ਆ ਮੇਰਾ ਨਾਮ, ਮਲਕੀਤ ਚੀਮਾ।
ਤਾਇਆ ਨਾਂ ਦੱਸੀ ਮਾੜਾ ਜਿਹਾ ਇੱਕ ਆਪਦਾ ਦਾ। ਮਲਕੀਤ ਚੀਮਾ, ਮਲਕੀਤ ਚੀਮਾ, ਹਾਂ ਮੱਗੂ, ਸਾਡੇ ਪਿੰਡ 'ਚ ਮੱਗੂ।
ਹਾਂ, ਇਹਨਾਂ ਦੇ ਸਿਰ ਤੋਂ ਸਾਰਾ ਕੁਝ ਕੀਤਾ, ਜਵਾਕ ਕੈਨੇਡਾ ਭੇਜਤੇ ਬੱਕਰੀਆਂ ਨੇ।
ਹੂੰ,
ਹੁਣ ਜਵਾਕਾਂ ਨੂੰ ਭ- ਭੈੜੀਆਂ ਲੱਗਦੀਆਂ ਥੋੜ੍ਹੀਆਂ ਜਿਹੀਆਂ।
ਇੱਕ ਗੱਲ ਦੋਸਤੋ ਹੋਰ ਆ ਵੀ ਐ ਨਹੀਂ ਵੀ ਇਹਨੂੰ ਸਾਰੇ ਹਨਾ ਅਗਰ ਲੋਕੀ ਕਹਿੰਦੇ ਨੇ ਵੀ ਗਰੀਬ ਬੰਦੇ ਆਏ ਆ, ਇਹ ਸਾਰੇ ਜ਼ਿਮੀਂਦਾਰ ਬੰਦੇ ਭਰਾ ਇਹਦੇ ਕਿੱਤੇ ਦੇ ਵਿੱਚ ਬਹੁਤ ਆਏ ਵੀ ਹਨਾ।
ਹੂੰ ਬੜੇ ਆ ਇਹ ਬੰਦੇ ਯਾਰ, ਭੁੱਖਾ ਨਹੀਂ ਮਰਨਾ।
ਤੇ ਤਾਏ ਨੇ ਸਾਡੇ ਨੇ ਮੁੰਡਾ ਭੇਜਿਆ ਇੱਕ ਆਪਦਾ ਬਾਹਰ, ਤੇ ਇਹ ਬੱਕਰੀਆਂ ਦੀ ਕਮਾਈ ਤੋਂ ਹੀ ਮੁੰਡਾ ਬਾਹਰ ਭੇਜਿਆ।
ਹਾਂ ਹੂੰ।
ਹੁਣ ਤੁਸੀਂ ਆਪੇ ਹਿਸਾਬ ਲਾ ਲਓ।
ਬੱਕਰੀ ਬੱਕਰੀ ਸਾਲ 'ਚ ਪੰਜ ਫਸਲਾਂ ਦਿੰਦੀ ਐ, ਸਾਲ 'ਚ ਪੰਜ ਫਸਲਾਂ, ਪੰਜ ਫਸਲ ਕੋਈ ਦਿਨ ਵਿਆਜ ਬੱਕਰੀ ਮੋੜ ਸਕਦੀ ਹੈ, ਕੋਈ ਬੰਦਾ ਮੋੜ ਨਹੀਂ ਸਕਦਾ, ਸਮਝ ਗਏ?
ਹੂੰ ਜੀ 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 ਠੀਕ ਹੈ ਜੀ।
ਸੱਚੀ ਗੱਲ ਹੈ, ਆਪਾਂ ਮੁੜ ਤੋਂ ਚਾਹੇ ਪੰਜਾਹ ਸਾਲ ਹੋ ਗਏ ਮੈਨੂੰ ਚਾਰ ਦੇ ਨੂੰ, ਪੂਰੇ ਪੰਜਾਹ ਸਾਲ ਮੋੜ ਮੈਂ ਹੁਣ ਛ- ਛੱਡਿਆ ਖੜਾ।
ਹੂੰ ਜੀ, ਅਸੀਂ ਨਿੱਕੇ ਨਿੱਕੇ ਹੁੰਦੇ ਹੀ ਤਾਂ ਦੇਖਦੇ ਆਏ ਆ ਤੁਹਾਨੂੰ, ਬਹੁਤ ਚਿਰ ਹੋ ਗਿਆ ਤੁਹਾਡੇ ਹਨਾ ਕਿੱਤੇ ਦੇ ਵਿੱਚ ਪਏ ਨੂੰ।
ਹਾਂ ਹਾਂ, ਮੇਰੀ ਹਾਂ ਹਾਂ।
ਤੇ ਤੇ ਦਰਸ਼ਕੋ ਆਜੋ ਆ ਬਾਈ ਜੱਸੇ, ਮਾੜੀ ਨਿਗਾਹ ਕੈਮਰਾ ਕੰਘਾ ਬਾਂਗਾਂ ਦੇ ਉੱਤੇ ਮਾੜਾ ਜਿਹਾ ਹਨਾ। ਤੇ ਦੂਰੋਂ ਦੂਰੋਂ ਮਿੱਤਰ ਸੱਜਣ ਬਹੁਤ ਆਏ ਵੇ ਆ ਇੱਥੇ। ਮੰਡੀ ਦਾ ਤੁਸੀਂ ਮਾਹੌਲ ਨੋਟ ਕਰ ਲਿਓ। ਇਹ ਦੋਸਤੋ ਲੱਗਦੀ ਆ ਪਿੰਡ ਬਰਗਾੜੀ ਦੇ ਵਿੱਚ, ਯਾਨੀ ਕਿ ਚਾਰ ਪੰਜ ਮਹੀਨੇ ਹੋਏ ਆ ਸ਼ੁਰੂ ਹੋਈ ਨੂੰ। ਤੇ ਤੁਹਾਨੂੰ ਅਸੀਂ ਇੱਕ ਸੌਦਾ ਲਾਈਵ ਦਿਖਾਉਣੇ ਆ, ਇੱਧਰ ਗੱਲਬਾਤ ਕਰਵਾਉਣੇ ਆ, ਇੱਧਰ ਬਾਂਗਾਂ ਦੇ ਕੋਲੇ ਲਾਈਵ ਸੌਦਾ ਚੱਲੀ ਜਾਂਦਾ।
ਆਜੋ ਜੀ, ਆਜੋ ਆਜੋ।
ਬਾ ਹੋ ਗਈ ਤਰਦਾ ਅੱਠ ਹਜ਼ਾਰ ਮਿਲ ਜੂਗਾ ਤੈਨੂੰ।
ਹੋ ਗਿਆ ਜੀ ਸੌਦਾ?
ਹਾਂਜੀ, ਹੋ ਗਿਆ ਜੀ ਸੌਦਾ ਜੀ, ਅੱਠ ਹਜ਼ਾਰ ਦਾ ਹੋ ਗਿਆ ਜੀ ਸੌਦਾ। ਲਿਖਾਈ ਕਪਤਾਨ ਦੀ ਹੈ, ਖਰੀਦਣ ਵਾਲੇ ਦੀ।
ਠੀਕ ਹੈ ਜੀ। ਤੇ ਬਾਈ ਡਿਟੇਲ ਦੇ ਦਿਓ ਜਾਨਵਰ ਬਾਰੇ।
ਇਹ ਬਾਈ ਖਾਲੀ ਹੈ, ਖਾਲੀ ਕਰਕੇ ਦਿੱਤੀ ਉਹਨੇ ਫੰਡਰ ਕਾਟੂ ਦੇ ਹਿਸਾਬ 'ਚ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਤੇ ਨਸਲ ਨੁਸਲ ਦਾ ਬਾਈ ਕੀ ਸਿਸਟਮ?
ਨਸਲ ਬਾਈ ਇਹ ਨ- ਕਾਟੂ 'ਚ ਹੀ ਗਈ ਆ, ਹੁਣ ਤਾਂ ਨਸਲ ਬਾਰੇ ਕੋਈ ਨਹੀਂ ਇਹਦੇ ਕਹਿ ਸਕਦੇ।
ਠੀਕ ਹੈ ਜੀ, ਠੀਕ ਆ। ਤੇ ਬਾਈ ਹੁਣ ਤੱਕ ਕਿੰਨੇ ਜਾਨਵਰ ਵੇਚੇ ਆ, ਕਿੰਨੇ ਲੈ ਕੇ ਆਏ
ਹੈ ਅੰਮ੍ਰਿਤਸਰੀ। ਹੁਣ ਤੱਕ ਬਾਈ ਸਤਾਰਾਂ ਅਠਾਰਾਂ ਸੌਦੇ ਹੋ ਗਏ ਆ।
ਹੋ ਗਏ ਆ? ਤੇ ਤੁਸੀਂ ਬਾਈ ਕਿੱਥੋਂ ਆਏ ਹੋ ਤੇ ਨਾਮ ਕੀ ਹੈ ਬਾਈ ਆਪਣਾ?
ਹਾਂ, ਤਕਰੀਬਨ ਸਵੇਰ ਸਵੇਰ ਟਾਈਮ। ਬਰਗਾੜੀ ਤੋਂ ਹੀ ਆ ਜੀ ਆਪਾਂ। ਗੁਰਪ੍ਰੀਤ ਆ ਜੀ ਆਪਣਾ ਨਾਮ।
ਗੁਰਪ੍ਰੀਤ ਸਿੰਘ।
ਹਾਂਜੀ,
ਠੀਕ ਹੈ ਜੀ। ਤੇ ਕਿੰਨੇ ਕੁ ਸੌਦੇ ਹੋ ਜਾਂਦੇ ਆ ਬਾਈ?
ਸੌਦੇ ਅੱਸੀ ਪਚਾਸੀ ਦੇ ਨੇੜੇ ਹੋ ਜਾਂਦੇ ਜੀ।
ਅੱਸੀ ਪਚਾਸੀ ਦੇ ਨੇੜੇ।
ਹਾਂਜੀ, ਡੇਲੀ ਦੇ ਹਰ ਇੱਕ ਮੰਡੀ ਤੋਂ।
ਠੀਕ ਹੈ ਜੀ। ਤੇ ਯਾਨੀ ਕਿ ਚੰਗਾ ਹੁੰਗਾਰਾ ਮੈਂ ਲਿਆ ਹਨਾ ਮੰਡੀ ਨੂੰ, ਮੈਂ ਵੇਖੀ ਜਾਂਦਾ ਸੀਗਾ ਵੀ ਬਹੁਤ ਦੂਰੋਂ ਦੂਰੋਂ ਲੋਕ ਆਏ ਆ ਨਾ, ਸੱਜਣ ਆਏ ਆ।
ਹਾਂਜੀ, ਫੁੱਲ ਵਟਾ ਫੁੱਲ
ਠੀਕ ਹੈ ਜੀ। ਤੇ ਬਾਈ ਜੀ ਹੋਰ ਕਿੰਨੇ ਜਾਨਵਰ ਇੱਥੇ ਲਏ ਆ ਤੁਸੀਂ ਸਾਰੇ ਵਿੱਚ?
ਨਹੀਂ ਵੱਧ ਵਧੀ ਜਾਂਦੇ। ਜਾਨਵਰ ਬਾਈ ਆ ਰਹੇ ਆ, ਆਪਾਂ ਲੈ ਕੇ ਆਏ ਸੀਗੇ ਅੱਠ ਨਾਗ, ਉਹਦੇ ਚੋਂ ਚਾਰ ਨਾਗ ਵੇਚਤੇ ਆ ਜੀ।
ਤੁਸੀਂ ਕਿੰਨੇ ਲੈ ਕੇ ਆਏ ਸੀਗੇ? ਠੀਕ ਹੈ ਜੀ, ਚਾਰ ਨਗ ਵੇਚਤੇ।
ਹਾਂਜੀ, ਉਹ ਬਾਈ ਉੱਠ ਗਏ, ਚਲੇ ਗਏ।
ਕਿਹੜੇ ਬਾਈ ਨੂੰ ਵੇਚਤੇ ਇੱਧਰ? ਉੱਠ ਗਏ ਜੀ ਉਹ?
ਹਾਂਜੀ, ਲੈ ਕੇ ਤਾਂ
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਹੁਤ ਸੋਹਣੀ ਗੱਲ ਹੈ ਜੀ, ਚੰਗੀ ਗੱਲ ਆ। ਤੇ ਦੋਸਤੋ ਆਹ ਦੇਖ ਲਓ, ਇੰਨਾ ਮਾਹੌਲ ਭਰਿਆ ਵਾ ਮੰਡੀ ਦੇ ਵਿੱਚ, ਯਾਨੀ ਕਿ।
ਹਜੇ ਤਾਂ ਸਵੇਰ ਦਾ ਟਾਈਮ ਹੀ ਹੈ, ਤੂੰ ਗਾਂ ਹਜੇ ਮੌਲ ਆਈ ਜਾਂਦੀਆਂ ਗੱਡੀਆਂ,
ਠੀਕ ਹੈ ਜੀ,
ਦੋ ਬੱਕਰੇ ਤਾਂ ਹੁਣ ਸਾਰੇ ਹੀ ਲੈ ਲਏ ਇਹਨਾਂ ਨੇ।
ਫੁੱਲ ਵਟਾ ਫੁੱਲ।
ਠੀਕ ਹੈ ਜੀ।
ਹਾਂ, ਫੁੱਲ ਵਟਾ ਫੁੱਲ ਭਰ ਜਾਣੀ ਹੈ ਮੰਡੀ।
ਹੂੰ, ਆਹ ਦੇਖੋ ਤੁਸੀਂ ਜਾਨਵਰ, ਯਾਨੀ ਕਿ ਬੜੀ ਦੂਰੋਂ ਦੂਰੋਂ ਮਿੱਤਰ ਆਏ ਵੇ ਆ ਇੱਥੇ। ਦੋਸਤ ਆਪਾਂ ਸਾਰਿਆਂ ਨਾਲ ਗੱਲਬਾਤ ਕਰਦੇ ਆਂ ਵੀ ਕਿੱਥੋਂ ਕਿੱਥੋਂ ਬਾਈ ਇੱਥੇ ਪਹੁੰਚਿਆ ਮੰਡੀ ਤੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ ਜੀ, ਕਿਹੜੀ ਥਾਂ ਤੋਂ ਆਏ?
ਆਪਾਂ ਮੱਤੇ ਤੋਂ ਆਏ ਆ ਬਾਈ ਜੀ।
ਮੱਤੇ ਤੋਂ, ਠੀਕ ਹੈ।
ਹਾਂਜੀ।
ਤੇ ਬਾਈ ਕੀ ਨਾਮ ਆ ਤੁਹਾਡਾ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ। ਬਾਈ ਕਿੰਨੇ ਜਾਨਵਰ ਲੈ ਕੇ ਆਏ?
ਹਾਂਜੀ। ਇੱਕੋ ਹੀ ਆ ਬਾਈ ਆਪਣੇ ਕੋਲੇ।
ਇੱਕੋ ਹੀ ਜਾਨਵਰ ਆ, ਠੀਕ ਆ।
ਹਾਂ, ਘਰੇ ਨੇ ਹੋਰ।
ਬਾਈ ਇਹਦੀ ਕੀ ਡਿਟੇਲ ਕੀ ਹੈ?
ਇਹਦੀ ਬਾਈ ਅੱਠ ਹਜ਼ਾਰ ਮੰਗਦੇ ਆ।
ਠੀਕ ਹੈ ਜੀ।
ਹਾਂਜੀ।
ਤੇ
ਛੇ ਮਹੀਨੇ ਉਮਰ ਆ।
ਛੇ ਛੇ ਹਾਂ, ਛੇ ਮਹੀਨੇ।
ਛੇ ਮਹੀਨੇ ਉਮਰ ਆ, ਠੀਕ ਹੈ ਜੀ। ਤੇ ਅੱਗੇ ਵੀ ਬਾਈ ਮੰਡੀ ਤੇ ਆਉਣੇ ਹੋ ਕਿ ਪਹਿਲੇ ਵਾਰੀ ਆਏ?
ਨਹੀਂ ਬਾਈ, ਪਹਿਲੀ ਵਾਰੀ ਆਏ ਆ, ਸੂਰੇ ਵਾਲੇ ਜਾਂਦੇ ਆ।
ਅੱਗੇ ਸੂਰੇ ਵਾਲੇ ਜਾਂਦੇ ਆ ਵੀਰੇ, ਇੱਥੇ ਪਹਿਲੀ ਵਾਰੀ ਆਏ।
ਇੱਥੇ ਪਹਿਲੇ ਨਹੀਂ। ਤੇ
ਹਾਂਜੀ
ਹਾਂ
ਜਾਨਵਰ ਰੱਖਿਆ ਬਾਈ ਹੋਰ ਘਰੇ ਕਿ
ਹਾਂਜੀ, ਬਰਬਰੀ ਹੈਗੇ ਵੀਰੇ।
ਹਾਂ, ਘਰੇ ਹੈਗੇ ਆ, ਬਰਬਰੀ ਹੈਗੇ ਆ,
ਬਰਬਰੀ?
ਹਾਂਜੀ,
ਹਾਂਜੀ।
ਕਿੰਨੇ ਕੇ ਰੱਖੇ ਵੇ ਬਾਈ?
ਹੈਗੇ ਵੀ ਦੋ ਬੱਚੇ ਆ, ਇੱਕ ਬੱਕਰੀ ਆ ਵੱਡੀ।
ਠੀਕ ਹੈ ਜੀ, ਠੀਕ ਹੈ, ਠੀਕ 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 ਹੈ ਜੀ, ਠੀਕ ਹੈ।
ਹਾਂਜੀ, ਇੱਕ ਬੱਕਰਾ ਇਹਦੇ ਨਾਲ ਦਾ ਬੀਟਲ ਕਹਿਰਾ। ਹਾਂਜੀ।
ਤੇ ਇਹ ਮੰਡੀ ਵੇਖ ਕੇ ਫਿਰ ਤੁਹਾਨੂੰ ਕਿਵੇਂ ਲੱਗਦਾ
ਬਾਈ ਮੰਡੀ ਵਧੀਆ ਭਰਦੀ ਆ, ਠੀਕ ਆ।
ਹਨਾ? ਚੰਗੀ, ਜਿਹੜੇ ਹਿਸਾਬ ਨਾਲ ਨਵੀਂ ਨਵੀਂ ਮੰਡੀ ਸ਼ੁਰੂ ਹੋਈ ਹੈ ਹਨਾ ਬਈ, ਉਹ ਹਿਸਾਬ ਨਾਲ ਦੋਸਤੋ ਬਈ ਇੱਥੇ ਦੇਖ ਕੇ ਐਂ ਲੱਗਦਾ ਵੀ ਜਿਵੇਂ ਨਵੀਂ ਨਵੀਂ ਮੰਡੀ ਨਹੀਂ, ਵੀ ਕਈ ਚਿਰਾਂ ਤੋਂ ਮੰਡੀ ਲੱਗਦੀ ਆ ਹਨਾ ਇਹ।
ਹਾਂ, ਨਵੀਂ ਨਵੀਂ ਆ, ਬਹੁਤ ਵਧੀਆ ਭਰਦੀ ਆ।
ਤੇ ਬਾਕੀ ਆਪਾਂ ਤੁਹਾਡੀ ਹੋਰ ਬਾਂਗਾਂ ਦੇ ਨਾਲ ਇੱਧਰ ਗੱਲਬਾਤ ਕਰਵਾਉਣੇ ਆ। ਬਾਈ ਬੜੀ ਦੂਰੋਂ ਦੂਰੋਂ ਆਏ ਵੇ ਆ ਤੇ ਜਾਨਵਰ ਵੀ ਬੜੇ ਲੈ ਕੇ ਆਏ ਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਨੇ ਜੀ?
ਅਸੀਂ ਖਰੀਦਤਾ। ਸਤਿ ਸ਼੍ਰੀ ਅਕਾਲ ਜਨਾਬ। ਵਧੀਆ ਮਹਾਰਾਜ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਕਪਤਾਨ ਹੈ।
ਕਪਤਾਨ। ਤੇ ਕਿਹੜੇ ਪਿੰਡ ਤੋਂ ਆਏ ਹੋ ਜੀ?
ਹਾਂ ਜੀ, ਮੈਂ ਫਰੀਦਕੋਟ ਦਾ।
ਫਰੀਦਕੋਟ ਤੋਂ, ਠੀਕ ਹੈ।
ਹਾਂਜੀ।
ਤੇ ਪਹਿਲੇ ਵਾਰੀ ਆਏ ਆ ਕਿ ਵਾਹਵਾ ਚਿਰ ਦੇ ਆਏ?
ਨਹੀਂ ਬਾਬਾ, ਦੇਰ ਤੱਕ ਕੰਮ ਮੇਰਾ ਪੁਰਾਣਾ ਇਹ।
ਕਰ ਪੁਰਾਣਾ ਕੰਮ ਆ, ਠੀਕ ਹੈ। ਤੇ ਕਿੰਨੇ ਜਾਨਵਰ ਲੈ ਕੇ ਆਏ ਹੋ ਬਾਈ ਇੱਥੇ?
ਹਾਂਜੀ। ਇੱਥੇ ਮੈਂ ਖਰੀਦੇ ਆ ਬਾਈ, ਲੈ ਕੇ ਤਾਂ ਮੈਂ ਆਇਆ ਤਾਂ ਪੰਜ ਛੇ ਖਰੀਦਣਾ ਵਾਲੇ ਖਰੀਦੇ ਆ, ਸੱਤ ਅੱਠ ਜਾਨਵਰ ਉਹਨੇ ਖਰੀਦੇ।
ਵੀ ਲੈਨੇ ਆ ਵੀਰੇ ਤੇ ਅਸੀਂ ਖਰੀਦਦੇ ਆ। ਅਸੀਂ ਇੱਕ ਨਾਗ ਨੇ ਵੀ ਆਏ ਸਾਡੇ ਕੋਲ, ਇੱਕ ਨਾਗ ਸਾਡੇ ਕੋਲ, ਦੋ ਨਾਗ ਆ ਲੈ ਕੇ ਆਏ ਅਸੀਂ। ਸਾਡੇ
ਹਾਂ,
ਠੀਕ ਹੈ ਜੀ, ਅੱਛਾ ਜੀ।
ਕੋਲੇ ਆਹ ਖੜਾ ਇੱਕ, ਤੇ ਉਦੋਂ ਆ ਸਾਰੇ ਲਏ ਆ, ਖਰੀਦੇ ਆ ਆਹ ਖੜੇ ਆ
ਇਹ ਹੁਣ ਖਰੀਦਿਆ ਲੰਗਾ
ਖਰੀਦੇ ਆ ਇਹ, ਠੀਕ ਆ।
ਨਾਲ ਨਾਲ ਸਾਰੇ ਆਪਣੇ ਭਰੇ ਵੇ ਹੋਏ ਆ।
ਤੇ ਕਿੰਨੇ ਜਾਨਵਰ ਖਰੀਦ ਲਏ ਬਾਈ ਹੁਣ?
ਆਪਾਂ ਖਰੀਦ ਘੱਟੋ ਘੱਟ ਸੱਤ ਨਾਗ ਖਰੀਦ ਲਏ।
ਸੱਤ ਨਗ।
ਹਾਂ,
ਸੱਤ ਲੈ ਲੈ, ਮੈਂ ਦਸ ਹਲੇ
ਤੇ
ਸੱਤ ਲੈ ਲਏ।
ਲੂੰਗਾ, ਮੈਂ ਘਟੋ ਘਟ ਲਊਂਗਾ ਮੈਂ ਸੌਦਾ ਮਿਲ ਜਾਏ ਵੀਹ ਨਾ ਪੱਚੀ ਲੈ ਲੂੰਗਾ।
ਅੱਛਾ,
हाँ, कल बेच के आए, सारी गड्डी भर गई थी मैं अम्बाले अम्बाले ले के बेच के आया।
ਠੀਕ ਹੈ ਜੀ। ਤੇ ਵੇਚ ਕੇ ਕਿੱਥੇ ਆਂਦੇ?
अम्बाले अम्बाले मेरा माल।
ਅੰਬਾਲੇ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਅੰਬਾਲੇ ਦੇ ਵਿੱਚ।
हाँ, अम्बाले। हाँ।
ਤੇ ਬਾਈ
ਅੰਬਾਲੇ, ਅੰਮ੍ਰਿਤਸਰ ਜਾਂਦੇ, ਤੋਂਗ ਵਾਲੀ ਵੀ ਅਸੀਂ ਜਾਂਦੇ ਆ, ਜਿਵੇਂ ਸੂਰੇ ਵਾਲੇ ਹੋ ਗਈ ਮੰਡੀ, ਉੱਥੇ ਵੀ ਜਾਂਦੇ ਆ।
ਹਾਂਜੀ ਹਾਂਜੀ ਜੀ,
ਵੀ ਮੰਡੀਆਂ ਜਿੱਥੇ ਜਿੱਥੇ ਲੱਗਦੀਆਂ ਅਸੀਂ ਉੱਥੇ ਹੀ ਜਾਂਦੇ ਹਾਂ।
ਜਾਂਦੇ ਆ ਯਾਨੀ ਕਿ। ਤੇ ਬਾਈ ਘਰੇ ਵੀ ਆਪਣੇ ਜਾਨਵਰ ਰੱਖੇ ਵੇ ਆ ਕਿ ਕਿੰਨਾ ਮਾਲ ਰੱਖਿਆ ਬਾਈ?
ਪਿੰਡਾਂ 'ਚੋਂ ਵੀ ਅਸੀਂ ਖਰੀਦ ਲੈਂਦੇ ਹਾਂ ਮਾਲ। ਘਰੇ ਹੀ ਵਾਧੂ ਮਾਲ ਵੀਰੇ, ਘਰੇ ਘਰੇ ਹੈਗਾ ਵੀਹ ਪੱਚੀ ਨਾਗ ਘਰੇ ਵੀ।
ਵੀਹ ਪੱਚੀ ਨਗ ਘਰੇ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵੀਹ ਪੱਚੀ ਨਾਗ ਘਰੇ ਵੀ।
ਤੇ ਬਾਈ ਹੁਣ ਤੱਕ ਕਿੰਨੇ ਕੁ ਦਾ ਸੌਦਾ ਤੁਸੀਂ ਕਰ ਲਿਆ ਹੋਊਗਾ?
ਘੱਟੋ ਘੱਟ ਅੱਠਾਂ ਦਾ ਸੌਦਾ ਸੱਤਾਂ ਦਾ ਕਰ ਲਿਆ।
ਠੀਕ ਹੈ ਜੀ।
ਜਿੰਨੇ ਸਾਨੂੰ ਮਿਲ ਗਏ ਅਸੀਂ ਖਰੀਦਣੇ ਆ, ਐਂ ਹੁੰਦਾ ਸਾਡਾ।
ਹੂੰ, ਜੈਸੇ ਇੱਕ ਵਾਰੀ ਨਾ ਜਾਨਵਰਾਂ ਤੇ ਮਾਰ ਕੈਮਰਾ। ਤੇ ਆ ਬਾਈ ਜਿਹੜੇ ਕੁੱਕੜ ਆ, ਇਹ ਕੁੱਕੜ ਤੁਹਾਡੇ ਆਪਣੇ ਹੀ ਆ ਕਿ?
ਆ ਵਿਆਹ ਨਾਲ ਬੱਧੇ ਇਧਰ ਵੇਖ, ਇਹਨਾਂ ਨੇ ਆਪਣੇ ਨੇ ਆਪਣੇ ਤਾਂ ਵੀ ਜਿਵੇਂ ਆ ਰਹੇ ਜਾਨਵਰ ਆਵੇ ਗੱਡੀ ਦੇ ਨਾਲ ਨਾਲ ਤੇ ਆ ਨਾਲ ਨਾਲ ਸਾਰੇ ਆਪਣੇ ਨਾਲ।
ਹੂੰ ਹੂੰ ਜੀ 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 ਜੀ, ਠੀਕ ਹੈ ਜੀ। ਤੇ ਦੋਸਤੋ ਇੱਥੇ ਨਾਲ ਨਾਲ ਨਾ ਯਾਨੀ ਕਿ ਬੱਕਰੀਆਂ ਦੇ ਨਾਲ ਨਾਲ ਕੁੱਕੜ ਵੀ ਲੈ ਕੇ ਆਂਦੇ ਆ ਬਾਂਗਾਂ ਦੇ ਇੱਥੇ ਹਨਾ। ਕਈ ਬਾਈ ਇੱਥੇ ਖੜੇ ਆ, ਯਾਨੀ ਕਿ ਮੰਡੀ ਦਾ ਮਾਹੌਲ ਦੇਖੋ ਤੁਸੀਂ, ਚੰਗੀ ਮੰਡੀ ਭਰਦੀ ਆ, ਯਾਨੀ ਕਿ ਇੱਥੇ ਜਿਹੜੇ ਹਿਸਾਬ ਨਾਲ ਨਵੀਂ ਨਵੀਂ ਮੰਡੀ ਲੱਗਦੀ ਆ, ਕਹਿ ਨਹੀਂ ਸਕਦੇ ਆਪਾਂ ਵੀ ਇਹ ਨਵੀਂ ਮੰਡੀ ਹੋਊਗੀ। ਆ ਜੈਸੇ ਇੱਕ ਵਾਰੀ ਨਾ ਬਾਈ ਤੇ ਜਾਨਵਰ ਦਿਖਾ ਇੱਥੇ ਕਿਹੜੇ ਕਿਹੜੇ ਬੈਠੇ ਆ ਇੱਥੇ ਹਨਾ। ਤੇ ਯਾਨੀ ਕਿ ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਆ, ਯਾਨੀ ਕਿ ਜਿੰਨੇ ਬੱਕਰੀ ਪਾਲਕ ਲੋਕ ਆ ਇੱਥੇ ਹਨਾ, ਸਾਰੇ ਤਕਰੀਬਨ ਬੜੀ ਦੂਰੋਂ ਦੂਰੋਂ ਆਉਂਦੇ ਆ। ਤੇ ਬਾਕੀ ਇੱਥੇ ਕੁਛ ਕੁ ਸੌਦੇ ਵੀ ਆ ਜੀ, ਤੁਹਾਨੂੰ ਉਹਨਾਂ ਦੀ ਲਾਈਵ ਵੀ ਦਿਖਾਵਾਂਗੇ ਵੀ ਕਿਹੜੇ ਕਿਹੜੇ ਸੌਦੇ ਹੋਏ ਆ ਇੱਥੇ।
ਸਾਈ ਤੇਰੇ ਕੋਲ ਹੀ ਹੈ।
ਸਾਈ ਤੇ ਕੋਲ ਹੀ ਆ।
ਐ ਕਿਉਂ ਕਰਦਾ ਤੂੰ ਸਾਈ ਤੇ ਡਬਲ ਲੈ ਲੈ।
ਆ ਜਾ ਬਈ।
ਦੱਸ।
ਵੇਚਣ ਵਾਲਾ ਮੁੱਲ ਦੱਸ ਦੇ।
ਵੇਚਣ ਵਾਲਾ ਤੇ ਦੱਸਿਆ ਤੈਨੂੰ ਤੜਕੇ।
ਮੁੱਲ ਭਾਵੇਂ ਤੀਹ ਤੀਹ ਕਰੀ ਜਾ, ਸਾਰੀ ਦਿਹਾੜੀ ਕਰੀ ਜਾ, ਕਹਿਣਾ ਨੀ ਲੈਣੀ।
ਹਾਂ, ਆ ਇੱਧਰ ਆ ਜਾ ਵੀਰ।
ਹੁਣ ਤਾਂ ਲੱਗਦੇ
ਬੋਲ ਇੱਕ ਹੀ ਦੱਸ ਦੇ।
ਤੂੰ ਦੱਸ ਦੇ।
ਵੇਚਣ ਵਾਲਾ ਮੁੱਲ ਦੱਸ ਦੇ ਵੀ ਇੰਨੇ ਦੀ ਵੇਚਣੀ।
ਪੱਚੀ ਹਜ਼ਾਰ ਦੀ ਦੇ ਦਾਂਗੇ।
ਆ ਲੈ ਫੜ, ਸੋਲਾਂ ਹਜ਼ਾਰ ਦੀ।
ਨਹੀਂ ਨਹੀਂ, ਸੋਲਾਂ ਹਜ਼ਾਰ ਤਾਂ ਤੜਕੇ ਤੂੰ ਦਿੰਦਾ ਸੀ ਉਦੋਂ।
ਉਹ ਤੜਕੇ ਵੀ ਦਿੰਦਾ ਹੀ, ਹੁਣ ਵੀ ਮਿਲੀ ਜਾਂਦੇ ਆ। ਆ ਖੜ ਕੇ ਗੱਲ ਕਰ ਫਿਰ।
ਇੱਧਰ ਉਹ ਭੱਜਿਆ ਨਹੀਂ
ਭੱਜਿਆ ਨਹੀਂ।
ਸੌਦਾ ਕਰਨਾ ਯਾਰ, ਖੜ ਕੇ ਗੱਲ ਕਰ ਯਾਰ।
ਇਧਰ ਆ ਖੜ ਕੇ।
फिर सोलह लगा, साढ़े सोलह होगी।
ਨਹੀਂ ਨਹੀਂ
होगी, रख और आ कहाँ ना घर है।
ਪੈਸੇ ਸਿੱਟੀ ਦੇਣੇ।
ਸਤਾਰਾਂ ਹਜ਼ਾਰ ਦੀ ਦੇਣਾ ਹੁਣ।
ਲਾਉਣਾ ਹੀ ਪੈਣਾ ਮੈਨੂੰ। ਬਾਈ ਲੱਗਦਾ ਚੱਲਦਾ ਕੰਮ
ਵੀ ਗੁਲਾਬੀ ਆ ਬੰਦਾ ਥੋੜਾ ਬੱਕਰਾ ਵੇਚਣਾ।
ਕਿਹੜਾ ਕਰਦਾ ਸੌਦਾ ਬਾਈ?
ਕੱਲਾ ਪਿੰਡਾ ਨਾਲ
ਇਧਰਲੇ ਪਾਸੇ ਜਾ।
ਇਹ ਕਿਹੜਾ ਯਾਰ ਕਾਟੂ ਚ ਦੇਣਾ ਆ ਬਾਈ ਯਾਰ, ਫਿਰ ਤਾਂ ਉੱਥੇ ਮੀਟ ਵਾਲੇ ਨਹੀਂ ਦੇਣ ਦੇ। ਹਾਂ, ਉੱਥੇ ਦੇ ਦਿੰਦੇ ਕਾਟੂ ਵਾਲੇ ਫਿਰ ਐਵੇਂ ਕਿਵੇਂ ਚਾਰ ਲਾਉਣਗੇ ਯਾਰ?
ਉੱਥੇ ਚਾਰ ਹੀ ਲਾਉਣਗੇ ਉੱਥੇ। ਲੈ ਫੜ ਯਾਰ ਦੇ।
ਮੈਂ ਉਹ ਦੱਸ।
ਸਹੀ ਇੱਕ ਹੀ ਦੱਸ ਦੇ ਵੀ ਐਂ ਦੇਣਾ।
ਤੂੰ ਦੱਸ ਦੇ, ਤੂੰ ਪੰਜ ਸੌ ਇਹਦੇ ਘੱਟ ਦੇ ਦੋ ਤੁਸੀਂ।
ਨਹੀਂ, ਪੰਜ ਪੰਜ ਸੌ ਨਹੀਂ, ਸਹੀ ਅੜੀ ਕੱਢ ਕੇ ਦੱਸ ਦੇ। ਆਹ ਲੈ ਫੜ ਜੇ ਦੇਣਾ ਦਾ।
ਦੱਸ ਦੇ ਹੀ ਦਾ।
ਫੜ ਲੈ, ਮੋੜਦੀ ਵੜਦੇ ਨਹੀਂ ਇਹ।
ਦੱਸ ਦੇ ਹੀ ਦਾ।
ਕੰਮ ਮਸਲਾ ਕਰਦੇ ਜੇ।
ਪੂਰੇ ਪੰਜ ਹਜ਼ਾਰ ਦਾ।
ਚੱਕ।
ਹੁਣ ਗਾਂ ਤੇਰੀ ਮਰਜ਼ੀ।
ਬਸ ਹੁਣ ਵੇਚਣ ਨਾ ਵੇਚਣ ਵਾਲੀ ਅੰਕਲ ਤੇਰੀ ਜ਼ਿੰਮੇਵਾਰੀ ਆ, ਵੇਚ ਲਾ ਵੇਚਣਾ।
ਸਹੀ ਆ। ਚੀਨੀ। ਪੁੱਗਦਾ
ਨਹੀਂ, ਹਿਸਾਬ ਨਾਲ ਕੋਈ
ਪੈਸੇ ਫੁੱਲ ਲਾ ਦੇ।
ਹਿਸਾਬ ਨਾਲ ਤੂੰ ਹਿਸਾਬ ਨਾਲ ਨਹੀਂ ਹੁੰਦਾਗਾ ਵੱਧ।
ਵਜਨ ਦੇ ਪੈਸੇ ਚੱਲਣੇ ਆ।
ਨਹੀਂ, ਪੰਜ
ਸਹੀ ਪੈਸੇ ਲਾਤੇ ਆ।
ਨਹੀਂ ਲੱਗੇ, ਨਹੀਂ ਇਹ ਗਲਤ ਆ ਇਹ ਬਾਈ।
ਚੀਨੀ ਬੋਲ।
ਕਿੰਨੇ ਗਲਤ ਆ? ਸਹੀ ਤਾਂ ਹੋਣੇ ਹੀ ਨਹੀਂ ਇਹ।
ਲੈ ਫੜ ਬਾ, ਫੜ ਲੈ ਜਿੰਨੇ ਕਰਤੇ ਤੈਨੂੰ ਪੰਜ ਹਜ਼ਾਰ ਦਾ ਪੂਰਾ।
ਤੈਨੂੰ ਰਾਹ ਦੇ
ਹੁਣ ਅੱਠ ਹੁਣ ਕਿਹਦੀ ਜੇਬ ਕੱਟੀ?
ਲਿਖਾਈ ਕਰਾ ਦੂ ਪੰਜ ਸੌ ਤਰਦਾ ਲੈਣਾ।
ਨਹੀਂ।
ਪੰਜ ਹਜ਼ਾਰ।
ਨਹੀਂ।
ਵੇਖ ਲਾ।
ਨਹੀਂ ਲੈਣਾ।
ਤੇਰੀ ਮਰਜ਼ੀ ਆ। ਚੱਕ ਵੀ।
ਹੁਣ ਕਰਾਈ ਇਹਨੇ ਯਾਰ, ਜੇ ਹਜ਼ਾਰ ਪਾਦਾ ਬਿਨ ਪੁੱਛੇ।
ਕਰ ਲਈ।
ਹਜ਼ਾਰ ਪਾਦਾ।
ਦੋ ਸੌ ਮੈਂ ਪਾਦਾ ਖੜੇ ਖੜੇ।
ਦੋ ਸੌ ਇਹਨੇ ਪਾਦਾ, ਬਾਰਾਂ ਸੌ ਪਾਦਾ।
ਸੌ ਹੋਰ ਪਾ ਦਿਓ ਯਾਰ।
ਐਵੇਂ ਪਾ ਦਿਓ ਸੌ ਯਾਰ।
ਐਵੇਂ ਕਾਹਨੂੰ ਚੱਲ ਕੋਈ ਗੱਲ ਨਹੀਂ।
ਭਾਈ ਬੋਲਦਾ।
ਭਾਈ ਕਿਉਂ ਨਹੀਂ ਬੋਲਦਾ? ਬੋਲਣ ਲੱਗ ਜੂ ਨਾ ਮੁੜ ਕੇ ਜੇ।
ਹੁੰਦਾ ਪੰਜ ਸੌ ਨਾਲ ਵੀ ਨਹੀਂ।
ਇਹ ਮੁੜ ਕੇ ਇਹਨੇ ਆਖਣਾ ਫੜ ਲਾ ਤੂੰ ਰੱਸਾ, ਤੇਰੇ ਹੱਥ 'ਚ ਫੜਾ ਦੂਗਾ ਇਹ। ਫੜ ਲੇਗਾ ਤਾਂ ਵੇਖ ਲਾ।
ਸਹੀ ਆ, ਦੇ ਬਾਬਾ ਯਾਰ।
ਨਹੀਂ ਯਾਰ।
ਲੈ ਗਣਾ ਯਾਰ ਪੰਜ ਹਜ਼ਾਰ।
ਐਵੇਂ ਗਣਾ ਯਾਰ।
ਚੀਨੀ ਦਸ ਹਜ਼ਾਰ ਕੀ ਇਰਾਦਾ ਕਹਿੰਦਾ ਤੇਰਾ?
ਇਹ ਤਾਂ ਯਾਰ ਇਹਨਾਂ ਦਾ ਬੱਕਰਾ ਅੱਠ ਦਾ ਕਹਿੰਦੇ ਆ।
ਇਹ ਤਾਂ ਨਹੀਂ ਕਹਿੰਦੇ। ਕਹਿੰਦਾ
ਉਹ ਵਿਕਣ ਦੇ ਉਹ ਭਰਾਵਾ।
ਇਹ ਤਾਂ ਦਸ ਹੀ ਜਾਂਦੇ ਆ, ਫਿਰ ਮੈਂ ਤਾਂ ਦੋ ਘੱਟ ਹੀ ਆ।
ਨਹੀਂ ਵੀਹ ਸਾਲ ਨਹੀਂ ਵਿਕਦਾ।
ਚਲੋ ਕੋਈ ਨਹੀਂ ਫਿਰ।
ਕਈ ਗੱਲ ਨਹੀਂ।
ਚਲੋ ਹੋ ਗਿਆ ਮੇਲਾ।
ਚਲੋ ਲਿਖਾਓ। ਨਹੀਂ ਓ ਯਾਰ ਸੌ ਰੁਪਏ ਛੱਡ ਦੇ, ਸੌ ਰੁਪਏ ਪਿੱਛੇ, ਸੌ ਪਿੱਛੇ, ਸੌ ਲਿਖਾਈ ਆਪੋ।
ਬਾਈ ਆਈ ਕਿਉਂ ਸੌ ਨਾ ਯਾਰ।
ਹਜ਼ਾਰ ਰੁਪਿਆ ਠੀਕ ਆ ਵੀਰੇ, ਇਹ ਗੱਲ ਕਹੀ ਆ ਮੈਂ ਸਾਢੇ ਸੱਤ ਹਜ਼ਾਰ ਰੁਪਿਆ ਤੇ ਲਿਖਾਈ ਤੁਹਾਡੀ।
ਲਿਖਾਈ ਆਪੋ ਆਪਣੀ।
ਸੌ ਨਾ ਕੀ ਹੁੰਦਾ ਦੱਸ ਯਾਰ ਬਾਈ।
ਹੋਰ ਕੀ ਚਾਹੀਦਾ? ਲਿਖਾਈ ਦਾ ਤਾਂ ਹੱਕ ਆ ਯਾਰ, ਆਪਾਂ ਆਪਾਂ ਮੰਡੀ ਚ ਆਉਣੇ ਆ, ਆਪਣਾ ਆਪਦਾ ਹੀ ਹੱਕ ਆ ਲਿਖਾਈ ਕਰਾਉਣ ਦਾ, ਆਪਾਂ ਮੰਡੀ ਚ ਆਉਣੇ ਆ ਹਰ ਵਾਰ।
ਹਾਂ ਪੈਸੇ ਦੇ ਦੇਣਾ ਭਾਈ।
ਹੈ ਨਾ ਬਾਈ? ਲਿਖਾਈ ਆਪਣਾ ਆਪ ਹੀ ਹੱਕ ਆ, ਆਪਣਾ ਕਹਿਣ ਦਾ ਨਹੀਂ ਹੱਕ।
ਹਾਂ ਉਹ ਨਹੀਂ ਫਿਰ ਉਹ ਅੱਡੋ ਅੱਡੀ ਜਾਨਵਰ।
ਉਹ ਨਹੀਂ ਯਾਰ, ਜਾਨਵਰ ਜਾਨਵਰ ਤੇਰਾ ਬਹੁਤ ਵਧੀਆ ਵੇਚਤਾ ਇਹ, ਬਹੁਤ ਵਧੀਆ, ਬਹੁਤ ਵਧੀਆ, ਹਾਂ ਬਹੁਤ ਵਧੀਆ ਜਾਨਵਰ ਵੇਚ ਗਿਆ।
ਉਹ ਜਾਨਵਰ ਦਾ ਨਹੀਂ ਲਿਖਾਈ।
ਉਹਦਾ ਬੋਲਿਆ ਹੀ ਨਹੀਂ, ਧੱਫੇ ਮਾਰੀ ਗਏ ਉਹਨੂੰ। ਦੋ ਤਿੰਨ ਚਾਰ।
ਸੌਦਾ ਚੜ ਗਿਆ ਸਿਰੇ।
ਹਾਂ ਬਾਈ, ਬੱਕਰੇ ਸੌਦਾ
ਬਾਈ ਮਾੜਾ ਇਹਨੂੰ ਬਾਪੂ।
ਸੱਤ
ਸਾਢੇ ਸੱਤ ਹਜ਼ਾਰ ਰੁਪਏ ਦੇ ਤੇ ਲਿਖਾਈ ਆਪੋ ਆਪਣੀ।
ਆ ਲੈ। ਲਿਖਾਈ ਆਪੋ ਆਪਣੀ, ਆ ਲੈ ਗਿਣ ਲਾ ਬਾਈ।
ਠੀਕ ਆ, ਕਿਹਦੇ ਕੋਲ ਸੀ ਬਾਈ ਇਹ?
ਆ ਬਾਈ ਕੋਲ ਸੀਗਾ।
ਬਾਈ ਕੋਲੇ।
ਕਿਹੜਾ ਪਿੰਡ ਆ ਬਾਈ ਜੀ?
ਪਿੰਡਾ ਬਰਗਾੜੀ।
ਬਰਗਾੜੀ, ਠੀਕ।
ਕਿਰਾਇਆ ਕਿਹੜਾ
ਕਿਰਾਇਆ ਕਿਹੜਾ ਲਏਗਾ? ਹੁਣ ਬਰਗਾੜੀ ਆ। ਤੇਰਾ ਹੱਕ ਆ ਸੌ ਛੱਡਣ ਦਾ ਹੁਣ ਸਾਨੂੰ।
ਸਾਢੇ ਸੱਤ ਹਜ਼ਾਰ ਦਾ ਬੱਚਾ ਹੋਇਆ ਇਹ। ਉਹਦਾ ਸਹੀ ਬਰਗਾੜੀ ਬੱਕਰਾ ਮੰਡੀ ਤੇ। ਠੀਕ ਹੈ, ਤੇ ਲਿਖਾਈ ਆਪੋ ਆਪਣੀ ਕੀਤੀ ਬਾਈ?
ਹਾਂ ਆਪੋ ਲਿਖਾਈ ਆਪੋ ਆਪਣੀ। ਮੈਨੂੰ ਦਲਾਲੀ ਦੇਣੀ ਐ ਇਹਨੇ ਸੌ ਰੁਪਿਆ।
ਦਲਾਲੀ ਦੀ ਨੀ ਗੱਲ ਹੋਈਗੀ, ਆਹ ਗੱਲ ਤੂੰ ਨਵੀਂ
ਲਾਲੀ ਛਿੰਦੇ ਨੇ ਦੇਣੀ ਆ।
ਨਹੀਂ ਉਹ ਭਰਾਵਾ ਕਿਸੇ ਤੋਂ ਲੈਣਾ। ਮੈਂ ਕਿਸੇ ਤੋਂ ਲੈਣਾ ਤਾਂ ਮੈਂ ਜਾ, ਮੈਂ ਤਾਂ ਤੇਰਾ ਚੌੜ ਕਰੀ ਨਾ, ਕਿਉਂ ਘਬਰਾ।